Punjab ਦੇ ਵਿੱਚ ਜਦੋਂ ਦੀ ਜਿਮਨੀ ਚੋਣਾਂ ਦੀ ਗੱਲ ਛਿੜੀ ਆ ਤਾਂ ਉਦੋਂ ਤੋਂ Punjab ਦੀਆਂ ਜਿਹੜੀਆਂ ਜਿਮਨੀ ਚੋਣਾਂ ਦੇ ਲਈ ਸੀਟਾਂ ਖਾਲੀ ਹੋਈਆਂ, ਉਹਨਾਂ ਤੇ ਗਰਮਾ ਗਰਮੀ ਵੱਧਦੀ ਜਾ ਰਹੀ ਆ ਤੇ ਰਾਜਨੀਤਿਕ ਲੋਕਾਂ ਦੇ ਵਿੱਚ ਜਿਹੜੀ ਇਸ ਦੀ ਹਲਚਲ ਕਾਫੀ ਨਜ਼ਰ ਆ ਰਹੀ ਆ। ਜੇ ਗੱਲ ਕਰ ਲਈਏ ਗਿੱਦੜਬਾਹਾ ਸੀਟ ਦੀ, ਗਿੱਦੜਬਾਹਾ ਵਿਧਾਨ ਸਭਾ ਸੀਟ ਤੇ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਦੇ ਵਿੱਚ ਵੀ ਕਾਫੀ ਖਿੱਚੋਤਾਣ ਨਜ਼ਰ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਅੱਜ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਸੰਕੇਤ ਦਿੱਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ ਵੀ ਜਿਹੜਾ ਉਹ ਗਿੱਦੜਬਾਹਾ ਤੋਂ ਚੋਣ ਲੜ ਸਕਦਾ, ਵਿਧਾਨ ਸਭਾ ਸੀਟ ਤੇ ਖੜਾ ਹੋ ਸਕਦਾ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ। ਜੇ ਦੂਸਰੀ ਪਾਸੇ ਗੱਲ ਕਰ ਲਈਏ, ਦੂਸਰੇ ਬੰਦੇ ਦੀ ਗੱਲ ਕਰ ਲਈਏ ਤਾਂ ਉਹਨਾਂ ਨੇ ਕਿਹਾ ਕਿ ਦੂਸਰਾ ਜਿਹੜਾ ਸਾਡੇ ਵੱਲੋਂ ਉਮੀਦਵਾਰ ਹੋਊਗਾ ਉਹ ਭਾਈ ਸਤਵੰਤ ਸਿੰਘ ਦਾ ਭਤੀਜਾ ਸੁਖਵਿੰਦਰ ਸਿੰਘ ਅਗਵਾਨ ਹੋ ਸਕਦਾ। ਉਹਨਾਂ ਦੇ ਵੱਲੋਂ ਇਹਨਾਂ ਦੋਨਾਂ ਨਾਮਾਂ ਦੀ ਜਿਹੜੀ ਚਰਚਾ ਕੀਤੀ ਗਈ ਆ, ਉਹ ਕਹਿੰਦੇ ਜਾਂ ਤਾਂ ਫਿਰ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ ਸਾਡੇ ਵੱਲੋਂ ਚੋਣ ਲੜੇਗਾ ਜਾਂ ਫਿਰ ਭਾਈ ਸਤਵੰਤ ਸਿੰਘ ਦਾ ਭਤੀਜਾ ਸੁਖਵਿੰਦਰ ਸਿੰਘ ਅਗਵਾਨ ਚੋਣ ਲੜੇਗਾ। ਪਰ ਜੇ ਤੀਜੀ ਧਿਰ ਦੀ ਗੱਲ ਕਰ ਲਈਏ ਤਾਂ ਤੀਜੇ ਪਾਸਿਓਂ ਜਿਹੜੇ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਸ਼ਹੀਦ ਹੋਏ ਸੀ ਕ੍ਰਿਸ਼ਨ ਭਗਵਾਨ ਸਿੰਘ, ਉਹਨਾਂ ਦਾ ਸੁਪੁੱਤਰ ਸੁਖਰਾਜ ਸਿੰਘ ਦੇ ਵੱਲੋਂ ਇਸ ਸੀਟ ਦੇ ਉੱਤੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਗਈ ਆ। ਕੁਝ ਦਿਨ ਪਹਿਲਾਂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਨਾਮ ਵੀ ਅਨਾਉਂਸ ਕੀਤਾ ਗਿਆ ਸੀਗਾ। ਕੁਝ ਜਿਹੜੀਆਂ ਜਥੇਬੰਦੀਆਂ ਨੇ, ਕੁਝ ਪੰਥਕ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਸੁਖਰਾਜ ਸਿੰਘ ਦਾ ਸਾਥ ਦਿੱਤਾ ਗਿਆ ਸੀ, ਪਰ ਉੱਥੇ ਹੀ ਇੱਥੇ ਉਹਨਾਂ ਦਾ ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਨੇ ਫਰੀਦਕੋਟ ਤੋਂ, ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਨੇ ਖਡੂਰ ਸਾਹਿਬ ਤੋਂ, ਉਹ ਕਿਤੇ ਨਾ ਕਿਤੇ ਇਹਨਾਂ ਦਾ ਪੱਲਾ ਛੱਡਦੇ ਹੋਏ ਨਜ਼ਰ ਆ ਰਹੇ ਨੇ, ਇਹਨਾਂ ਦਾ ਪੱਖ ਛੱਡਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਐਮਪੀ ਸਰਬਜੀਤ ਸਿੰਘ ਦੇ ਵੱਲੋਂ ਜਿਹੜਾ ਦੋ ਨਾਮ ਅਨਾਉਂਸ ਕੀਤੇ ਗਏ ਨੇ, ਦੋ ਨਾਮਾਂ ਦੀ ਜਿਹੜੇ ਸੰਕੇਤ ਦਿੱਤੇ ਗਏ ਨੇ, ਉਹਨਾਂ ਦੇ ਵੱਲੋਂ ਇੱਕ ਨਾਮ ਤਾਂ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਦਾ ਲਿਆ ਗਿਆ ਤੇ ਦੂਸਰਾ ਨਾਮ ਭਾਈ ਸਤਵੰਤ ਸਿੰਘ ਦੇ ਭਤੀਜੇ ਸੁਖਵਿੰਦਰ ਸਿੰਘ ਅਗਵਾਨ ਦਾ ਲਿਆ ਗਿਆ। ਉਹਨਾਂ ਨੇ ਕਿਹਾ ਕਿ ਇਹਨਾਂ ਦੋਨਾਂ ਦੇ ਵਿੱਚੋਂ ਸਾਡੇ ਵੱਲੋਂ ਕੋਈ ਇੱਕ ਬੰਦਾ ਗਿੱਦੜਬਾਹਾ ਤੋਂ ਚੋਣ ਲੜੇਗਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਦੋਵਾਂ ਦੇ ਵਿੱਚੋਂ ਕੋਈ ਵੀ ਚੋਣ ਲੜ ਸਕਦਾ, ਪਰ ਉੱਥੇ ਸੁਖਰਾਜ ਸਿੰਘ ਦਾ ਨਾਮ ਕਿਤੇ ਨਜ਼ਰ ਨਹੀਂ ਆਇਆ। ਪਰ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਸ਼ਹੀਦ ਹੋਏ ਕ੍ਰਿਸ਼ਨ ਭਗਵਾਨ ਸਿੰਘ ਦੇ ਸੁਪੁੱਤਰ ਸੁਖਰਾਜ ਸਿੰਘ ਨੂੰ ਜਿਹੜੀ ਇਹ ਦਾਅਵੇਦਾਰੀ ਦਿੱਤੀ ਗਈ ਆ, ਉਮੀਦਵਾਰ ਐਲਾਨਿਆ ਗਿਆ। ਜੇ ਉੱਥੇ ਗੱਲ ਕਰ ਲਈਏ ਪੰਥਕ ਕਹਿਣ ਵਾਲੀ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਉੱਥੇ ਇੱਕ ਕਹਿੰਦੀ ਕਿ ਵੱਡਾ ਨੇਤਾ ਸੀਗਾ, ਉਹਨਾਂ ਦਾ ਥੰਮ ਸੀਗਾ ਡਿੰਪੀ ਢਿੱਲੋਂ, ਜਿਹੜਾ ਕੁਝ ਦਿਨ ਪਹਿਲਾਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦਾ ਹੈ, ਤਾਂ ਉੱਥੇ ਅਕਾਲੀ ਦਲ ਨੂੰ ਗਿੱਦੜਬਾਹਾ ਸੀਟ ਤੇ ਵੱਡਾ ਝਟਕਾ ਲੱਗਦਾ। ਜੇ ਗੱਲ ਕਾਂਗਰਸ ਦੀ ਕਰ ਲਈਏ ਤਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਜੇਕਰ ਜਿਹੜੀ ਇੰਨੀ ਦਿਲਚਸਪੀ ਨਾਲ ਚੋਣ ਲੜੀ ਜਾਂਦੀ ਆ, ਇਹਨਾਂ ਨੇ ਇੰਨੀ ਦਿਲਚਸਪੀ ਜਿਹੜੀ ਇਸ ਸੀਟ ਤੇ ਵਧਾਈ ਜਾਂਦੀ ਆ, ਤਾਂ ਚੋਣ ਲੜਨ ਦੇ ਵਿੱਚ ਸਵਾਦ ਆਵੇਗਾ। ਜਿਹੜੀ ਇਹ ਕਹਿ ਦਈਏ ਕਿ ਇਹ ਬਿਆਨ ਆ, ਇਹ ਰਾਜਾ ਵੜਿੰਗ ਦੇ ਵੱਲੋਂ ਦਿੱਤਾ ਗਿਆ। ਸਾਰੀਆਂ ਜਿਹੜੀਆਂ ਧਿਰਾਂ ਨੇ ਉਹ ਚੋਣ ਲੜਨ ਦੇ ਲਈ ਤਿਆਰ ਨੇ, ਆਪਣੀ ਆਪਣੀ ਜਿਹੜੀ ਦਾਅਵੇਦਾਰੀ ਆ ਉਹ ਪੇਸ਼ ਕੀਤੀ ਜਾ ਰਹੀ ਆ। ਪਰ ਇੱਥੇ ਸਭ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਆ ਕਿ ਐਮਪੀ ਸਰਬਜੀਤ ਸਿੰਘ ਦੇ ਵੱਲੋਂ ਜਿਹੜੇ ਦੋ ਨਾਮਾਂ ਦੇ ਵੱਲ ਇਸ਼ਾਰਾ ਕੀਤਾ ਗਿਆ, ਚਾਹੇ ਉਹ ਮਨਦੀਪ ਸਿੱਧੂ, ਹੁਣ ਦੀਪ ਸਿੱਧੂ ਦੇ ਭਰਾ ਨੇ ਮਨਦੀਪ ਸਿੱਧੂ, ਚਾਹੇ ਉਹਨਾਂ ਦਾ ਨਾਮ ਹੋ ਜੇ, ਚਾਹੇ ਫਿਰ ਸਤਵੰਤ ਸਿੰਘ ਦੇ ਭਤੀਜੇ ਸੁਖਵਿੰਦਰ ਸਿੰਘ ਅਗਵਾਨ ਦਾ ਹੋ ਜਾਵੇ। ਭਾਈ ਸਤਵੰਤ ਸਿੰਘ ਦੇ ਭਤੀਜੇ ਨੇ ਸੁਖਵਿੰਦਰ ਸਿੰਘ ਅਗਵਾਨ, ਉਹਨਾਂ ਦਾ ਨਾਮ ਦੇ ਵੱਲ ਵੀ ਇਸ਼ਾਰਾ ਕੀਤਾ ਗਿਆ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ। ਗਿੱਦੜਬਾਹਾ ਸੀਟ ਤੇ ਜਿਹੜੀ ਹੁਣ ਗਰਮੋ ਗਰਮੀ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੰਥਕ ਧਿਰਾਂ ਦੇ ਵੱਲੋਂ ਜਿਹੜੇ ਲਗਾਤਾਰ ਦਾਅਵੇਦਾਰੀਆਂ ਪੇਸ਼ ਕੀਤੀਆਂ ਜਾ ਰਹੀਆਂ, ਉੱਥੇ ਹੀ ਪੰਥਕ ਧਿਰ ਦੇ ਵੱਲੋਂ ਪਹਿਲਾਂ ਦਾਅਵੇਦਾਰੀ ਪੇਸ਼ ਕੀਤੀ ਸੀਗੀ ਸੁਖਰਾਜ ਸਿੰਘ ਦੇ ਵੱਲੋਂ, ਜਿਹੜੇ ਇਹ ਸ਼ਹੀਦ ਕ੍ਰਿਸ਼ਨ ਭਗਵਾਨ ਸਿੰਘ ਦੇ ਸੁਪੁੱਤਰ ਨੇ, ਜਿਹੜੇ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਸ਼ਹੀਦ ਹੋਏ ਸੀ ਦੋ ਸਿੰਘ, ਉਹਨਾਂ ਦੇ ਵਿੱਚੋਂ ਇੱਕ ਨੇ ਤੇ ਉਹਨਾਂ ਦੇ ਸੁਪੁੱਤਰ ਨੇ ਸੁਖਰਾਜ ਸਿੰਘ, ਉਹਨਾਂ ਦੇ ਵੱਲੋਂ ਕੁਝ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕਰਕੇ ਦਾਅਵੇਦਾਰੀ ਪੇਸ਼ ਕੀਤੀ ਗਈ ਸੀ। ਜੇ ਉੱਥੇ ਗੱਲ ਕਰ ਲਈਏ ਸਰਬਜੀਤ ਸਿੰਘ ਖਾਲਸਾ ਦੀ, ਜਿਹੜੇ ਐਮਪੀ ਨੇ ਫਰੀਦਕੋਟ ਤੋਂ, ਤਾਂ ਉਹਨਾਂ ਨੇ ਦੋ ਨਾਮਾਂ ਦੇ ਵੱਲ ਇਸ਼ਾਰਾ ਕੀਤਾ, ਮਨਦੀਪ ਸਿੱਧੂ ਤੇ ਸੁਖਵਿੰਦਰ ਸਿੰਘ ਅਗਵਾਨ। ਮਨਦੀਪ ਸਿੱਧੂ ਦੀਪ ਸਿੱਧੂ ਦੇ ਭਰਾ ਨੇ ਤੇ ਜਿਹੜੇ ਸੁਖਵਿੰਦਰ ਸਿੰਘ ਅਗਵਾਨ ਨੇ ਉਹ ਸ਼ਹੀਦ ਭਾਈ ਸਤਵੰਤ ਸਿੰਘ ਦੇ ਭਤੀਜੇ ਨੇ। ਇਹਨਾਂ ਦੋਵਾਂ ਨਾਮਾਂ ਦੇ ਵੱਲ ਇਸ਼ਾਰਾ ਕੀਤਾ ਸਰਬਜੀਤ ਸਿੰਘ ਖਾਲਸਾ ਨੇ, ਜਿਹੜੇ ਐਮਪੀ ਨੇ ਫਰੀਦਕੋਟ ਤੋਂ। ਤੇ ਲਗਾਤਾਰ ਜਿਹੜੀ ਗਿੱਦੜਬਾਹਾ ਸੀਟ ਆ ਉੱਥੇ ਕਿਤੇ ਨਾ ਕਿਤੇ ਗਰਮਾ ਗਰਮੀ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਉੱਥੇ ਕਹਿ ਦਈਏ ਕਿ ਗਿੱਦੜਬਾਹਾ ਸੀਟ ਬਾਦਲ ਤੇ ਕਾਂਗਰਸੀਆਂ ਦਾ ਜਿਹੜਾ ਗੜ੍ਹ ਹੈ, ਉੱਥੇ ਅਕਾਲੀ ਦਲ ਬਾਦਲ ਤੇ ਕਾਂਗਰਸ ਪਾਰਟੀ ਦਾ ਜਿਹੜਾ ਗੜ੍ਹ ਆ ਗਿੱਦੜਬਾਹਾ, ਉੱਥੋਂ ਹਰ ਪਾਰਟੀ ਜਿਹੜੀ ਆ ਉਹ ਆਪਣੇ ਦਾਅਵੇਦਾਰੀ ਪੇਸ਼ ਕਰਦੀ ਹੋਈ ਨਜ਼ਰ ਆ ਰਹੀ ਹੈ।